ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਸ ਕਰਦੀ ਹਾਂ ਸਾਰੇ ਜਣੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਜੀ ਚਾਕਾਂ ਦੇ ਉੱਪਰ ਗੁੰਮ ਲੇਸ ਜਾਂ ਪਾਈਪਿੰਗ ਨੂੰ ਕਿੱਦਾਂ ਲਗਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਫੈਬਰਿਕ ਆ ਜਿਹੜਾ ਉਹ ਆਪਣਾ ਪੁੱਠਾ ਹੋਣਾ ਚਾਹੀਦਾ ਆ ਤੇ ਲੇਸ ਜਾਂ ਪਾਈਪਿੰਗ ਆ ਜੋ ਵੀ ਉਹ ਆਪਾਂ ਸਿੱਧੀ ਰੱਖਣੀ ਆ, ਬਿਲਕੁਲ ਕਾਰਨਰ ਦੇ ਉੱਪਰ ਇਹ ਰੱਖਣੀ ਆ। ਕਾਰਨਰ ਦੇ ਉੱਪਰ ਰੱਖ ਕੇ ਉਹਦੇ ਨਾਲ ਨਾਲ ਬਿਲਕੁਲ ਆਪਾਂ ਸੀਨ ਲਗਾਉਣੀ ਆ। ਜਿੱਥੇ ਜਿਹੜੀ ਚੀਜ਼ ਆਪਾਂ ਬਾਹਰ ਸ਼ੋਅ ਕਰਨੀ ਹੈ, ਜਿੱਦਾਂ ਪਾਈਪਿੰਗ ਆ ਉਹ ਤਾਂ ਬਿਲਕੁਲ ਡੋਰੀ ਦੇ ਨਾਲ ਨਾਲ ਆਪਾਂ ਸੀਨ ਲਗਾਵਾਂਗੇ। ਜੇ ਲੇਸ ਆ, ਲੇਸ ਦਾ ਆਪਾਂ ਜਿੰਨਾ ਪਾਰਟ ਬਾਹਰ ਰੱਖਣਾ ਹੁੰਦਾ ਚਾਕ ਦੇ, ਤੇ ਉਹ ਉਨੇ ਪਾਰਟ 'ਤੇ ਆਪਾਂ ਉਹਨਾਂ ਪਾਰਟ ਛੱਡ ਕੇ ਤੇ ਉੱਥੇ ਆਪਾਂ ਸੀਨ ਲਗਾਉਂਦੇ ਹਾਂ। ਠੀਕ ਹੈ, ਦੇਖੋ ਬਿਲਕੁਲ ਨਾਲ ਨਾਲ ਆਪਾਂ ਸੀਨ ਲਗਾ ਰਹੇ ਹਾਂ ਪਾਈਪਿੰਗ ਦੇ। ਤੇ ਇਹਦੇ ਵਿੱਚ ਜੇ ਤੁਸੀਂ ਸਿੰਗਲ ਫੁੱਟ ਯੂਜ਼ ਕਰੋਗੇ ਤਾਂ ਜ਼ਿਆਦਾ ਸਫਾਈ ਦੇ ਨਾਲ ਲੱਗਦੀ ਹੈ। ਵੈਸੇ ਆਪਾਂ ਡਬਲ ਫੁੱਟ ਦੇ ਨਾਲ ਵੀ ਲਗਾ ਸਕਦੇ ਹਾਂ, ਬਟ ਸਿੰਗਲ ਫੁੱਟ ਦੇ ਨਾਲ ਜ਼ਿਆਦਾ ਮਤਲਬ ਸਫਾਈ ਆਉਂਦੀ ਆ ਪਾਈਪਿੰਗ ਲਗਾਉਣ ਲਈ। ਬਿਲਕੁਲ ਲਾਸਟ ਤੱਕ ਆਪਾਂ ਜਿਹੜੀ ਸੀਨ ਹੈ ਇਹਦੀ ਲਗਾਉਣੀ ਹੁੰਦੀ ਆ ਤੇ ਜਿੱਥੇ ਤੱਕ ਆਪਾਂ ਹੁਣ ਇੱਥੋਂ ਕੱਟ ਕਰ ਲੈਣੀ ਆ। ਇਹ ਸੀਗੀ ਸ਼ਰਟ ਦੀ ਮਤਲਬ ਪੁੱਠੀ ਸਾਈਡ ਹੈ ਨਾ, ਤੇ ਲੇਸ ਰੱਖੀ ਸੀ, ਪਾਈਪਿੰਗ ਰੱਖੀ ਸੀ ਆਪਾਂ ਸਿੱਧੀ। ਤੇ ਹੁਣ ਆਪਾਂ ਜਿਹੜੀ ਸ਼ਰਟ ਆ ਉਹਨੂੰ ਤੇ ਜਿੰਨੇ ਮਤਲਬ ਜਿੰਨੀ ਸਾਈਡ 'ਤੇ ਆਪਾਂ ਸੀਨ ਲਗਾਈ ਆ ਉਹਨੂੰ ਆਪਾਂ ਅੰਦਰਲੀ ਸਾਈਡ ਟਰਨ ਕਰ ਲਾਂਗੇ ਤੇ ਜਿਹੜਾ ਆਪਾਂ ਉਹਦਾ ਚਾਕ ਆ ਉਹਨੂੰ ਆਪਾਂ ਸਿੱਧੀ ਵਾਲੀ ਸਾਈਡ ਫੋਲਡ ਕਰ ਲਾਂਗੇ। ਸਿੱਧੀ ਵਾਲੀ ਸਾਈਡ ਫੋਲਡ ਕਰਕੇ ਇੱਥੇ ਵੀ ਆਪਾਂ ਜਿੰਨੀ ਆਪਾਂ ਉੱਧਰ ਸੀਨ ਲਾਈ ਸੀ ਉਨੀ ਹੀ ਆਪਾਂ ਇੱਧਰ ਬਿਲਕੁਲ ਨਾਲ ਨਾਲ ਲਗਾਵਾਂਗੇ। ਇਹ ਦੇਖੋ, ਮਤਲਬ ਪੂਰੀ ਸਫਾਈ ਦੇ ਨਾਲ ਮਤਲਬ ਫੋਲਡ ਕਰਨਾ, ਇੱਦਾਂ ਨਹੀਂ ਵੀ ਆਪਣੇ ਚਾਕ ਦੇ ਵਿੱਚ ਬਲ ਪੈਣ ਹੈ ਨਾ, ਉਹ ਫਿਰ ਮਤਲਬ ਸੋਹਣੇ ਨਹੀਂ ਲੱਗਦੇ ਤੇ ਨਾ ਹੀ ਸਹੀ ਲੁੱਕ ਆਉਂਦੀ ਆ। ਤੇ ਇੱਦਾਂ ਬਿਲਕੁਲ ਨਾਲ ਨਾਲ ਆਪਾਂ ਇਹਦੇ ਸੀਨ ਲਗਾਵਾਂਗੇ। ਬਸ ਇਹ ਚੀਜ਼ ਹਮੇਸ਼ਾ ਧਿਆਨ ਰੱਖਣਾ, ਜਦੋਂ ਵੀ ਆਪਾਂ ਲੇਸ ਜਾਂ ਪਾਈਪਿੰਗ ਲਗਾਉਣੀ ਆ, ਆਪਣਾ ਜਿਹੜਾ ਫੈਬਰਿਕ ਆ ਉਹ ਪੁੱਠਾ ਹੋਣਾ ਚਾਹੀਦਾ ਤੇ ਲੇਸ ਜਾਂ ਆਪਣੀ ਪਾਈਪਿੰਗ ਆ ਜਿਹੜੀ ਉਹ ਸਿੱਧੀ ਹੋਣੀ ਚਾਹੀਦੀ ਆ।
ਨਾਲ ਦੀ ਨਾਲ ਮਤਲਬ ਆਪਾਂ ਸਾਫ਼ ਕਰੀ ਜਾਵਾਂਗੇ, ਮਤਲਬ ਸਫਾਈ ਦੇ ਨਾਲ ਲਗਾਵਾਂਗੇ ਤੇ ਨਾਲ ਦੀ ਨਾਲ ਸੀਨ ਲਾਵਾਂਗੇ। ਤੁਸੀਂ ਵੀ ਟਰਾਈ ਕਰਕੇ ਦੇਖਿਓ, ਬਹੁਤ ਈਜ਼ੀ ਆ ਤੇ ਬਹੁਤ ਸੋਹਣੀ ਲੱਗਦੀ ਹੈ ਇਹ ਸੂਟ ਦੇ ਉੱਪਰ ਲੱਗੀ ਹੋਈ ਲੇਸ ਜਾਂ ਪਾਈਪਿੰਗ। ਦੇਖੋ, ਇੱਥੇ ਆਪਣਾ ਚਾਕ ਦੀ ਜਿਹੜੀ ਬੰਦ ਸਾਈਡ ਆ ਉਹ ਆ ਗਈ, ਜਿਹੜੀ ਆਪਾਂ ਸਾਈਡ ਸਿਲਾਈ ਲਗਾਉਂਦੇ ਹੁੰਦੇ ਹਿੱਪ ਤੱਕ, ਉਹ ਵਾਲੀ ਸੀਨ ਆ ਗਈ। ਇੱਥੇ ਤੱਕ ਆਪਾਂ ਜਿਹੜੀ ਇਹ ਸੀਨ ਆ ਪਾਈਪਿੰਗ ਦੀ ਉਹ ਲਗਾਉਣੀ ਹੁੰਦੀ ਆ। ਇੱਥੇ ਲਗਾ ਕੇ ਸੀਨ ਆਪਾਂ ਫਿਰ ਕੱਟ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਫੋਲਡ ਕੀਤਾ ਹੋਇਆ ਪਾਰਟ ਆ ਉਹਨੂੰ ਅੰਦਰਲੀ ਸਾਈਡ ਨੂੰ ਹੀ ਫੋਲਡ ਕਰ ਦਾਂਗੇ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਾਂ ਇਹ ਪਾਈਪਿੰਗ ਆ ਜਿਹੜੀ ਲਗਾਈ ਆ ਤੇ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਆਪਾਂ ਇਹਨੂੰ ਲਗਾ ਸਕਦੇ ਹਾਂ ਤੇ ਇਹਦੇ ਨਾਲ ਸੂਟ ਦੀ ਜਿਹੜੀ ਲੁੱਕ ਆ ਉਹ ਵੀ ਚੇਂਜ ਹੋ ਜਾਂਦੀ ਆ ਤੇ ਸੂਟ ਸੋਹਣਾ ਬਣ ਜਾਂਦਾ ਹੈ। ਇਸ ਤੋਂ ਬਾਅਦ ਆਪਾਂ ਇਸ ਚਾਕ ਤੇ ਤਰਪਾਈ ਕਰ ਲਾਂਗੇ ਤੇ ਆਪਣੇ ਸੂਟ ਦੀ ਪਾਈਪਿੰਗ ਹੋ ਗਈ ਫਿਨਿਸ਼। ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.